ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਪੌਣੇ ਨੌ ਦਾ ਹੋ ਗਿਆ, ਬਸ ਸਕੂਲ ਜਾਂਦੇ ਆ ਤੇ ਵੈਨ ਜਿਹੜੀ ਆਉਣ ਵਾਲੀ ਹੈਗੀ। ਬਸ ਅੱਜ ਦੋ ਕੁ ਮਿੰਟਾਂ ਦਾ ਜਾਣੀ ਕਿ ਸਾਡੇ ਕੋਲ ਟਾਈਮ ਸੀਗਾ, ਮੈਂ ਕਿਹਾ ਚੱਲ ਆਪਾਂ ਵਲੌਗ ਦੀ ਜਿਹੜੀ ਸਟਾਰਟਿੰਗ ਕਰ ਲਈਏ।
ਅੱਜ ਸਿੰਮੂ ਬਠਿੰਡਾ ਵੀ ਹੋ ਗਿਆ।
ਤੇ ਦੋ ਦੋ ਤਿੰਨ ਤਿੰਨ ਕੋਟੀਆਂ ਪਾਈਆਂ ਹੋਈਆਂ ਗੀਆਂ, ਫਿਰ ਉੱਪਰਲੇ ਕੋਟ ਦੀ ਹੈ ਜਿਹੜੀ ਜਿੱਪ ਨੀ ਬੰਦ ਹੁੰਦੀ, ਤਾਂ ਕਰਕੇ ਇਹ ਖੁੱਲੀ ਛੱਡ ਲਈ ਆਪਾਂ। ਤੇ ਐਂ ਲੱਗਦਾ ਤਾਂ ਹੈਗਾ ਜਿਵੇਂ ਜਿਵੇਂ ਕਹਿੰਦੇ ਹੁੰਦੇ ਮੰਮੀ ਵਰਗੇ ਵੀ ਉੱਚਾ ਜਿਹਾ ਹੁੰਦਾ। ਤੇ ਕੈਮਰਾ ਸਹੀ ਹੈ ਪੁੱਤ? ਉੱਚਾ ਜਿਹਾ ਹੁੰਦਾ ਵੀ ਲੱਗਦਾ ਜਿਵੇਂ ਧੁੱਪ ਨਿਕਲੂਗੀ। ਤੇ ਡੈਡੀ ਨੂੰ ਪੁੱਛਣਾ ਸੀ ਵੀ ਤੁਸੀਂ ਚਾਹ ਪੀਣੀ ਹੈ?
ਹੈਲੋ ਹੈਲੋ ਗਾਇਸ,
ਤੁਸੀਂ ਚਾਹ ਪੀਣੀ ਹੈ ਦੁਬਾਰੇ?
ਉਹਦਾ ਕਿੰਨੀ ਹੁੰਦੀ ਕਾ।
ਧੁੰਦ ਬਹੁਤ ਹੈ, ਕੈਮਰੇ 'ਚ ਨਹੀਂ ਦਿਖਾਈ ਦਿੰਦੀ।
ਹਾਂ, ਉਹਦੇ ਬਾਅਦ
ਮੰਮੀ ਕਹਿੰਦਾ ਪੀ ਲਊਂਗਾ ਘੁੱਟ ਕਾ।
ਅੱਜ ਸੁਬਹ ਕਿੰਨੀ ਸੀ ਨਾ? ਹਾਂ। ਆ ਮੰਮੀ, ਅਮਰੂਦ ਵਾਲਾ ਲੈ ਕੇ ਆਈ ਹੈ।
ਅਮਰੂਦ ਹੈ ਨਹੀਂ ਉਹ ਵੀ ਲੈ ਜਾ, ਨਾ ਜਾਈ ਉੱਥੇ ਗਿੱਲਾ ਗਾ।
ਠੀਕ ਆ।
ਲੱਗਦਾ ਜਿਵੇਂ ਬੈਣ ਆਉਂਦੀ ਹੈ ਨਾ।
ਹਾਂ, ਮੈਨੂੰ ਵੀ ਲੱਗੀ ਜਾਂਦਾ।
ਹਮ, ਦੇਖੀ ਕੈਮਰੇ 'ਚ ਜਮਾ ਸਾਫ਼ ਦਿਖਾਈ ਦਿੰਦਾ, ਪਰ ਧੁੰਦ ਆ ਜਿਹੜੀ ਬਹੁਤ ਜ਼ਿਆਦੇ ਆ।
ਵਧੀਆ ਵਧੀਆ।
ਹੈ ਵਧੀਆ ਕੀ, ਆਪਾਂ ਨੂੰ ਤਾਂ ਧੁੰਦ ਪੂਰੀ ਆ ਨਾ, ਕੈਮਰੇ 'ਚ ਨਹੀਂ ਹੈਗੀ ਗੀ। ਕਿੱਥੇ ਬੈਠੀ ਬਿੱਲੀ?
ਉਸੀ ਉਸੀ ਉਸੀ।
ਬਿੱਲਾ ਬਿੱਲੀ ਕਿਹੜੀ ਹੈ?
ਆ ਬਿੱਲਾ ਬਹਿ ਜਾ ਬੇਚਾਰਾ।
ਬਹਿ ਜਾਂਦੇ, ਠੰਡ ਹੈ।
ਇਹਨਾਂ ਠੰਡ ਲੱਗਦੀ ਹੋਗੀ ਨਾ?
ਹੂੰ
ਠੰਡ ਲੱਗਦੀ ਹੋਗੀ।
ਹੂੰ ਤੂੰ ਦਸਤਾਨੇ ਨਹੀਂ ਚੜਾਏ ਪੁੱਤ?
ਆ ਮੰਮਾ,
ਪਹਿਲਾਂ ਮੈਨੂੰ ਐਂ ਦੱਸ, ਲੋਸ਼ਨ ਲੱਗਿਆ ਤੁਹਾਡੇ ਦੋਨਾਂ ਭੈਣਾਂ ਦੇ?
ਹਾਂ ਜੀ।
ਵੀ ਨਿਚੋੜ ਕੇ ਤੇ ਕ- ਕੱਦੂਕਸ ਕਰਨੀਆਂ ਹੁੰਦੀਆਂ, ਵਿੱਚ ਪਾਉਣੀਆਂ ਰੋਟੀਆਂ ਦੇ, ਉਹ ਆਟਾ ਨਹੀਂ ਬਣਾਉਣਾ।
ਹੂੰ।
ਦੱਸੋ ਕਿਹਦੀ ਮੰਨਾਂ?
ਕੋਈ ਬਣਾ ਲਓ ਯਾਰ ਆਪਾਂ ਨੂੰ।
ਹੈ?
ਤੂੰ ਪਾਪੇ ਦੀ ਮੰਨੇਗੀ, ਹੁਣ ਸਾਡੀ ਕਦੋਂ ਮੰਨੇਗੀ?
ਲੈ, ਪਾਪੇ ਦੇ ਕਿਉਂ ਮੰਨਾਂ, ਤੁਹਾਡੀ ਵੀ ਮੰਨ ਸਕਦੀ।
ਚਲ ਅਸੀਂ ਤਾਂ ਐਂ ਖਾ ਲਾਂਗੇ, ਤੂੰ ਪਾਪੇ ਦੀ ਪਸੰਦ ਦੀ ਬਣਾ ਅੜਿਆ। ਹੁਣ ਤੁਸੀਂ ਮੈਨੂੰ ਵੀ ਦੱਸੋ ਵੀ ਮੈਂ ਕੱਪੜੇ ਧੋ ਲਾਂ ਕੱਲ ਨੂੰ, ਕੀ ਪਤਾ ਰੱਬ ਦਾ।
ਤੇ ਤੂੰ ਨਾ ਫਿਰ ਅਸੀਂ ਤੈਨੂੰ ਆਖਿਆ ਤਾਂ ਹੈ।
ਪਾਇਆ ਮੈਂ ਮਸ਼ੀਨ 'ਚ?
ਐਂ ਯਾਰ ਹਰਮਨ, ਬੱਦਲਬਾਈ ਕੱਲ੍ਹ ਨੂੰ ਦੱਸੀ ਜਾਂਦੀ ਹੈ, ਮੀਂਹ ਦਾ
ਪਾਇਆ ਮਸ਼ੀਨ ਚ, ਲਾਏ ਪਏ ਆ।
ਹੈਂ?
ਮੀਂਹ ਦਾ ਕੋਈ ਪਤਾ ਨਹੀਂ।
ਮੀਂਹ ਦਾ ਕੋਈ ਪਤਾ ਨਹੀਂ। ਫਿਰ ਮੈਂ ਪਾਇਆ ਮੈਂ ਮਸ਼ੀਨ 'ਚ।
ਕਿਹਨੂੰ?
ਕਿਹਨੂੰ ਪਾਉਣਾ ਕੱਪੜਿਆਂ ਨੂੰ, ਹੋਰ ਕਿਹਨੂੰ ਪਾਉਣਾ?
ਪਾਇਆ।
ਬੀਬੀ ਨੂੰ ਝੂਟਾ ਦਵਾ ਕੇ ਮਸ਼ੀਨ 'ਚ। ਬੀਬੀ ਮਸ਼ੀਨ 'ਚ ਨਵੂ ਨੂੰ ਨਹੀਂ, ਸਿੰਮੂ ਨੂੰ ਆਪਾਂ ਨਿੱਕੀ ਹੁੰਦੀ ਨੂੰ ਮਸ਼ੀਨ 'ਚ ਬਿਠਾਤਾ ਸੀ। ਬੀਬੀ ਆਏ ਤਾਂ ਧੁੱਪ ਸੇਕ ਲਈ, ਧੁੱਪ ਤਾਂ ਨਿਕਲੀ ਸੀ ਬਹੁਤ ਕਰੜੀ। ਦੋ ਅਸੀਂ ਵੀ ਦਸ ਕੁ ਮਿੰਟ ਜਵਾਕਾਂ ਨੂੰ ਬਾਹਰ ਲੈ ਕੇ ਆਏ ਸੀ ਤੇ ਜਦੋਂ ਨੂੰ ਅਸੀਂ ਘਰੇ ਪਹੁੰਚਣਾ ਸੀ ਉਦੋਂ ਨੇ ਰੱਬ ਨੇ ਦੇਖ ਕੇ ਬੱਦਲਵਾਈ ਕੀਤੀ ਹੈਗੀ। ਉਦੋਂ ਤਾਂ ਗਰਮੀ ਆ ਗਈ, ਕੋਟ ਜਿਹਾ ਲਾਇਆ। ਹੂੰ ਜਿਹੜੇ ਕਿੱਦੇ ਦਾ ਰੱਬ ਫਿਰਦਾ ਨਾ, ਇਹ ਮੀਂਹ ਪਾ ਕੇ ਛੱਡੂਗਾ ਤੇ ਫਿਰ ਇਹਦਾ ਮਤਲਬ
ਮੀਂਹ ਤਾਂ ਪਾਲੇ ਚੰਗਾ ਨਾਲੇ।
ਮੀਂਹ ਚੰਗਾ?
ਮੀਂਹ ਤਾਂ ਚੰਗਾ।
ਚੱਲ ਫਿਰ ਪਾ ਦੇ, ਸਿੱਧਾ ਹੀ ਪਾਊਗਾ, ਹੋਰ ਕਿਵੇਂ ਪਾਊਗਾ?
ਵੀ ਆ ਕੋਈ ਚਖੇੜੇ ਤੋਂ ਰਹਿ ਤਾਂ ਚਖੇੜਾ ਚਖੂੜਾ ਨਾ ਆਵੇ।
ਕੋਈ ਨੀ, ਵੱਢ ਲੈਣ ਦਿਆਂ ਦਾ।
ਹਾਂ।
ਤੇ ਪਿਓ ਨੂੰ ਮੈਂ ਕਹਿੰਦਾ ਗੋਹਾ ਟਾਲ ਦੇ ਵੱਢ ਦੇਣਗੀਆਂ, ਆਂਹਦਾ ਕੋਈ ਨੀ, ਵੱਢ ਲੈਣ ਦਿਆਂ ਦਾ।
ਬੀਬੀ ਆਪਦੇ ਆਪਣੇ ਪੁੱਤਰ ਕੀ ਸ਼ਿਕਾਇਤਾਂ ਲਗਾ ਰਹੀ ਆ।
ਐ ਠੰਡੇ ਹੋ ਜਾਣਗੇ ਉਹਨਾਂ ਨੂੰ।
ਬੀਬੀ ਤੂੰ ਆਪਦੇ ਮੁੰਡੇ ਦੀਆਂ ਹੀ ਸ਼ਿਕਾਇਤਾਂ ਲਾਈ ਜਾਂਦੀ ਆ ਸਾਰਾ ਦਿਨ। ਹੈਂ ਬੀਬੀ, ਤੂੰ ਸਿਆਲਾਂ 'ਚ ਵੀ ਨਹੀਂ ਖਹਿੜਾ ਛੱਡਿਆ ਕੈਂਪਰ ਦਾ, ਤੇ ਗਰਮੀ 'ਚ ਕੀ ਕਰੇਂਗੀ?
ਹੈਂ?
ਗਰਮੀ ਤਾਂ ਬੀਬੀ ਦੇ ਸਿਰਹਾਣੇ ਫਰਿੱਜ ਧਰਨੀ ਪਊ।
ਗਰਮੀ ਤਾਂ ਇੱਥੇ ਅੰਦਰ ਪੱਖੇ ਕੋਲੇ ਬੈਠੇ ਰਿਹਾ ਕਰਾਂਗੇ।
ਗਰਮੀ 'ਚ ਤਾਂ ਫਰਿੱਜ ਧਰਨੀ ਪਿਆ ਕਰੂ ਤੇਰੇ ਕੋਲ।
ਉਹ ਜਿਹੜੀ ਨਿੱਕੀ ਫਰਿੱਜ ਪਈ ਆ ਤੇਰੇ ਸਿਰਹਾਣੇ ਧਰ ਦਿਆਂਗੇ।
ਜਿਹੜੀ ਪੁਰਾਣੀ ਫਰਿੱਜ ਪਈ ਉਹਦੇ ਵਿੱਚ ਵੜ ਜਾ ਕਰਾਂਗੇ।
ਹੋਰ
ਬੀਬੀਆਂ ਦੇ ਮੈਂ ਵਿੱਚ ਹੀ ਵੜ ਜਾ ਕਰੂੰ।
ਵਿੱਚ ਹੀ ਵੜ ਜਿਆ ਕਰੇਂਗੀ। ਸਾਡੀ ਬੀਬੀ ਦੀ ਸਕਿਨ ਤੇ ਜਿਹੜਾ ਗਲੋ ਆ ਉਹਦਾ ਰਾਜ ਬਸ ਕੈਂਪਰ ਹੀ ਹੈ।
ਪਾਣੀ ਬੜਾ ਪੀਂਦੀ ਹੈ।
ਹੁਣ ਥੰਬਨੇਲ ਲਾਵਾਂਗੇ ਆਪਾਂ ਬੀਬੀ ਦੀ ਸਕਿਨ ਦਾ, ਸਕਿਨ ਤੇ ਜਿਹੜਾ ਗਲੋ ਆ ਉਹਦਾ ਰਾਜ ਦੱਸੋ।
ਜਿੱਦੇ ਮਰੀ ਉਹਦੇ ਨਾਲ ਹੀ ਧਰ ਦਿਓ ਉਹਨੂੰ
ਕੀ ਕੀ ਧਰਾਂਗੇ? ਬੀਬੀ ਸਾਡੀ ਆਖ ਦਿੰਦੀ ਹੈ ਜਿੱਦੇ ਮੈਂ ਮਰੀ ਆ ਧਰ ਦਿਓ ਮੇਰੇ ਸਰਾਣੇ ਕਰਦ ਧਰ ਦਿਓ, ਦਾਤ ਧਰ ਦਿਓ, ਫਲਾਨਾ ਧਰ ਦਿਓ, ਧਮਕਾ ਧਰ ਦਿਓ।
ਡੱਬੇ ਨੂੰ ਐ
ਫਿਰ ਐ ਕਰਾਂਗੇ, ਲੱਕੜਾਂ ਨਾਲ ਨਾ ਮਚਾਵਾਂਗੇ ਤੈਨੂੰ, ਇਹਨਾਂ ਚੀਜ਼ਾਂ ਨਾਲ ਹੀ ਮਚਾਵਾਂਗੇ।
ਹਾਸੀ ਮਜ਼ਾਕ ਚੱਲ ਰਿਹਾ, ਕੋਈ ਸੀਰੀਅਸ ਨਾ ਲਓ। ਸਾਡੀ ਬੀਬੀ ਐਂ ਹੀ ਕਹਿੰਦੀ ਹੁੰਦੀ ਆ ਜਦ ਵੀ ਕੋਈ ਗੱਲ ਕਰੀਏ, ਆਖ ਦਿੰਦੀ ਆ ਮੇਰੇ ਜੇ ਹਾਂ ਵੀ ਬੀਬੀ ਸਬਜ਼ੀ ਕੱਟਦੀ ਆਖ ਦੂ ਕਰਦ ਵੀ ਮੇਰੇ ਨਾਲ ਧਰ ਦਿਓ, ਜੇ ਗੋਲੀਆਂ ਇਹ ਵੀ ਮੇਰੇ ਨਾਲ ਹੀ ਧਰ ਦਿਓ, ਜੇ ਹੁਣ ਕੈਂਪਰ ਹੈ ਤੇ ਕੈਂਪਰ ਵੀ ਮੇਰੇ ਨਾਲ ਹੀ ਧਰ ਦਿਓ।
ਸੀਰੀਅਸ ਨਾ ਲਿਓ ਭਾਈ। ਹਾਂ, ਕਿਤੇ ਕਰਦ ਦੀ ਗੱਲ ਕਰੀਏ ਤਾਂ ਭਾਈ ਕਰਦ ਮੇਰੇ ਨਾਲ ਧਰ ਦਿਓ।
ਪਰ ਉਹ ਡੱਬਾ ਬਣਿਆ ਤਾਂ ਨਹੀਂ ਘਰ ਦੇ ਗੋਲੀਆਂ ਵਾਲਾ।
ਉੱਥੇ ਜਾ ਕੇ ਵੀ ਨੀ ਖਹਿੜਾ ਛੱਡਦੀ ਗੋਲੀਆਂ ਦਾ, ਧਰਮਰਾਜ ਕੋਲ ਜਾ ਕੇ
ਉੱਥੇ ਵੀ ਖਾਇਆ ਕਰੂੰਗੀ। ਹੋਰ ਰੱਬ ਨੂੰ ਆਖੂੰ ਗੋਲੀਆਂ ਦੇ ਤੇ ਲੈ ਕੇ ਆਇਆ।
ਗੋਲੀਆਂ ਦੇ ਫਿਰ ਉਹ ਕਿੱਥੋਂ ਮੈਡੀਕਲ ਭਾਲਿਆ ਕਰਨਗੇ।
ਉਹਨੂੰ ਸਾਰੀਆਂ ਭੁੱਲ ਜਾਣਗੀਆਂ।
ਹੂੰ
ਬੋਲਦੀ ਨਹੀਂ।
ਯੈਸ, ਮੈਂ ਕਿਹੜਾ ਬੋਲੀਆਂ ਬੋਲਦੀ ਨੀ।
ਦੱਸ ਦੇ ਕੁਛ ਰਾਹੇ ਪਾ ਗੱਲ ਫਿਰ।
ਦੱਸ ਦੇ। ਚਲ ਕੋਈ ਨੀ ਬੀਬੀ। ਲਓ ਜੀ ਪੱਠੇ ਪਾ ਕੇ ਰੱਖ ਤੇ, ਤੜਕੇ ਦਾ ਜਿਹੜਾ ਕੰਮ ਹੈ ਫਤਿਹ ਕਰਤਾ ਇਹਨਾਂ ਨੇ।
ਨਵੇੜਤਾ। ਮੇਰਾ ਨਾਮ ਹੋਣਾ ਨਹੀਂ।
ਚਲੋ ਹੁਣ ਨਹਾ ਲਿਓ ਫ੍ਰੀ ਹੋ ਕੇ। ਤੇ ਮੈਂ ਕੱਪੜੇ ਧੋਈ ਜਾਂਦੀ ਸੀਗੀ, ਫਿਰ ਜਿਵੇਂ ਕਹਿੰਦੇ ਨੇ ਕਿ ਆਹ ਸੁੱਕੀ ਜਾਂਦੇ ਆ ਹਜੇ ਕੱਪੜੇ, ਮੈਂ ਕਿਹਾ ਚੱਲ ਫੇਰ ਹੀ ਸੁੱਕਣੇ ਪਾਉਂਗੀ। ਮੈਂ ਅਮਰੂਦ ਤੋੜ ਲਾਂ, ਮੇਰੀ ਕਿੱਦੇ ਦੀ ਅੱਖ ਹੈ ਤੇ ਕਿ ਪੱਕ ਜਾਣ ਦੋ ਕਰੜਾ
ਕਰੜਾ ਕਾਹਨੂੰ, ਕੱਚਾ ਕਾਹਨੂੰ ਤੋੜਦੀ ਆ ਫਿਰ?
ਹੈਂ।
ਕੱਚਾ ਕਾਹਨੂੰ ਤੋੜਦੀ?
ਚਲ ਨਹੀਂ ਤੋੜਦੀ ਫਿਰ। ਆਹ ਵਾਲਾ ਸੀਗਾ, ਇਹ ਮੈਂ ਲੁਕੋਇਆ ਹੋਇਆ।
ਅੱਜ ਤੇ ਸੁਰਜਿੰਦਰ ਦੀ ਨਿਗਾਹ ਚੜ ਗਿਆ, ਲੁੱਕ ਗਿਆ ਫਿਰ।
ਮੈਂ ਵੀ ਬੇਈਮਾਨੀ ਆ ਨਾ ਮੇਰੇ ਢਿੱਡ 'ਚ, ਫਿਰ ਬੇਈਮਾਨੀ ਦਾ ਐਵੇਂ ਹੀ ਜਾਂਦਾ ਹੁੰਦਾ ਹੈਗਾ।
ਇਹ ਫਿਰ ਤੂੰ ਮੈਨੂੰ ਸਿਖਾਤਾ ਅੱਜ, ਫਿਰ ਕੱਲ ਨੂੰ ਸਿਖਾਉਣਾ ਨਹੀਂ।
ਕੱਲ ਨੂੰ ਮੈਂ ਘਰੇ ਹੀ ਆ, ਕੱਲ ਨੂੰ ਸੰਡੇ ਹੀ ਹੈਗਾ, ਕੱਲ ਨੂੰ ਕਿਹੜਾ ਮੈਂ ਕਿਤੇ ਜਾਣਾ।
ਕਿੰਨੀ ਠੰਡ ਜੀ ਹੋ ਗਈ। ਮੈਂ ਵੀ ਫਿਰ ਮੌਸਮ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਤੇ ਮੈਂ ਵੀ ਮਸ਼ੀਨ 'ਚ ਕੱਪੜੇ ਪਾ ਹੀ ਦਿੱਤੇ।
ਮੈਂ ਤਾਂ ਕਿਤੇ ਐ ਨਹੀਂ ਵੀ ਧੂੰ ਪਾਉਂਦਾ ਲੱਗਿਆ ਫਿਰ।
ਤੂੰ ਹੀ ਤਾਂ ਨਹੀਂ ਵਿਹਲੀ ਨਹੀਂ ਹੈਗੀ ਹਜੇ। ਮੈਂ ਭਾਂਡੇ ਵਗੈਰਾ ਮਾਂਜ ਤੇ ਕੱਪੜੇ ਧੋਣੇ ਆ, ਦੁੱਧ ਬਾਅਦ ਸਾਂਭਤਾ। ਇੱਧਰ ਦੇਖੋ, ਇਹਨਾਂ ਨੇ ਹਾਂ ਮਸ਼ੀਨ ਨੂੰ ਜਿਹੜਾ ਢੱਕਤਾ ਵੀ ਰਾਤ ਨੂੰ ਜੇ ਕੋਈ ਮੌਸਮ ਖਰਾਬ ਹੋਵੇ ਤਾਂ ਕੋਈ ਟੈਨਸ਼ਨ ਨਾ ਹੋਵੇ।
ਨਹੀਂ, ਵਿਹਲੀ ਢੱਕ ਦਿੰਦੇ ਆ, ਤਰੇਲ ਜੀ ਪੈਂਦੀ ਆ ਨਾ ਤਾਂ ਕਰਕੇ।
ਹੂੰ ਤੇ ਆਹ ਵਾਲਾ ਪੱਠੇ
ਕਿਹੜੇ ਇਹਨਾਂ ਨੂੰ ਤਾਂ ਕੀ ਹੋਇਆ?
ਜਿਹੜੇ ਹੂੰ
ਉੱਤੇ ਆ ਪੱਠਿਆਂ ਦਾ ਵੀ ਹੋ ਗਿਆ ਇੱਕ ਤਰ੍ਹਾਂ ਦਾ ਤਰੇਲ ਪੈਣ ਤੋਂ।
ਆਹ ਕੱਪੜੇ ਉਹ ਕਰ ਦੋ, ਚੇਂਜ ਕਰ ਲਓ, ਮੈਂ ਧੋ ਦਾਂ।
ਕਰਦਾ ਵਾ ਮੈਂ ਤਾਂ ਹੀ ਸੁੱਕ ਪਾਤੀ ਆ, ਨੀਰਾ ਲਾ ਕੇ ਰੱਖਤਾ।
ਆਹ ਆਪਾਂ ਨਵੇਂ ਢੰਗ ਤਰੀਕਾ ਚਲਾ ਲਿਆ ਹੁਣ, ਹਨਾ?
ਇਹ ਤਾਂ ਬੜਾ ਵਧੀਆ ਕੰਮ।
ਸੌਖਾ ਲੱਗਦਾ ਨਾ। ਅੱਗੇ ਪਹਿਲਾਂ ਇਹ ਖੁਰਨੀਆਂ 'ਚ ਪਾਉਂਦੇ, ਫਿਰ ਖੁਰਨੀਆਂ 'ਚੋਂ ਆਹ ਟੋਕਰਾ ਭਰ ਕੇ ਲੈ ਕੇ ਆਉਂਦੇ।
ਹੋਰ ਇੱਥੇ ਸਬਰ ਕੱਤੇ ਨਾਲ ਹੀ ਰਲਾ ਦੇ।
ਮੈਂ ਇੱਕ ਦਿਨ ਇੱਥੇ ਰਲਾਇਆ ਸੀਗਾ, ਮੈਂ ਇਹਨਾਂ ਨੂੰ ਕਿਹਾ, ਮੈਂ ਤੁਸੀਂ ਵੀ ਐਂ ਹੀ ਰਲਾ ਲਿਆ ਕਰੋ ਤਾਂ ਸੌਖਾ ਹੁੰਦਾ ਗਾ। ਲਓ ਜੀ, ਮਸ਼ੀਨ ਮੇਰੀ ਗਈ ਹੈ ਖੜ ਤੇ ਮੈਂ ਕੱਪੜੇ ਸੁੱਕਣੇ ਪਾਵਾਂ, ਅੰਦਰ ਹੀ ਪਾਉਣੇ ਪੈਣਗੇ। ਛਿੱਤਰਾਂ ਦੀਆਂ ਲੈ ਕੇ ਆਏ, ਤੇਰੀ ਯੂਨੀਫਾਰਮ ਵਾਲੀ ਕੈਪ ਨਹੀਂ ਥਈ, ਮੈਨੂੰ ਭਾਲ ਕੇ ਲਿਆ ਦੇ, ਤੇਰੇ ਬੈਗ 'ਚ ਹੋਊ,
ਨਹੀਂ
ਧਾਰ ਚਵਾ ਦੇ ਪਾਪਾ।
ਕਿਉਂਕਿ ਬੈਂਡ ਦੇ ਵਿੱਚ ਹਜੇ ਕਿੱਥੇ ਧਾਰ, ਹਜੇ ਧਾਰ ਦਾ ਟਾਈਮ ਪਿਆ ਗਾ। ਆਈ ਨਹੀਂ ਤੈਨੂੰ ਵੀ ਕੈਪ?
ਜੀ ਅੰਮਾ, ਮੈਨੂੰ ਨਹੀਂ ਅੰਮਾ, ਮੈਂ ਤੈਨੂੰ ਦਿੱਤੀ ਤਾਂ ਸੀਗੀ।
ਤੇ ਅੰਮਾ ਨੂੰ ਦੁਬਾਰੇ ਕਹਿਣ ਦੀ ਕੀ ਲੋੜ ਪਵੇ ਜੇ ਹੋਵੇ? ਮੈਂ ਹੀ ਭਾਲ ਕੇ ਲਿਆਉਂਗੀ।
ਮੂੰਹ ਤਾਂ ਬੱਸਾ
ਦੇ ਦੇ।
ਵੀਹ ਰੁਪਏ ਦਾਣਾ ਖਾ ਜਾਂਦੀ ਆ ਉਹਦਾ।
ਕੌਣ ਆ?
ਕੱਟੀ ਵਾਲਾ ਵੈਸਟ ਜਿਹੜੀ ਉਹਦੇ ਉਦੋਂ ਸੂਰ ਵਾਲੀ ਸੀ, ਆਪਾਂ ਦਿੱਤੀ ਸੀ।
ਕੌਣ? ਹਾਂ ਹਾਂ ਹਾਂ
ਅੱਛਾ, ਮੈਂ ਸਵਾ
ਆਣਾ ਇੱਕ ਦਿਨ ਇੱਕ ਦਿਨ ਦਸ ਕਿਲੋ ਮੇਥੀ
ਵੀਹ ਰੁਪਏ।
ਉਹ ਬਲੌਗ ਲਈ ਆਉਂਦੀ ਆ ਸਭ ਮੂੰਹ ਦੇ।
ਖਾ ਜਾਂਦੀ ਆ। ਆਹ ਲਿਟੇ ਆਹ ਮੈਂ ਡਾਕਟਰ ਨੂੰ ਸੱਦਿਆ ਹੋਇਆ ਇਹਨੂੰ, ਜਿਹੜਾ ਹੁੰਦੇ ਜਾਂਦਾ ਆਹ
ਸਹੀ ਹੈ।
ਖੜ ਜਾ ਭੈਣੇ।
ਆਹ ਹੋਈ ਪਈ ਆ ਬਾਈ
ਬੋਲੋ ਕੁਛ।
ਲੈ ਜੇ ਤੁਸੀਂ ਬੁਲਾਓਗੇ ਤਾਂ ਬੋਲਾਂਗੇ।
ਕੀ ਬਣਾਉਣੇ ਹੋ?
ਮੂਲੀਆਂ ਕੱਦੂਕਸ ਕੀਤੀਆਂ, ਤੜਕੇ ਮੂਲੀਆਂ ਵਾਲੀਆਂ ਰੋਟੀਆਂ,
ਕੀ ਬਣਾਉਂਗੇ ਦਾ? ਓਕੇ।
ਵਿੱਚ ਪਾ ਤੇ ਦੋ ਗੰਢੇ, ਵਿੱਚ ਪਾ ਤਾ ਅਦਰਕ, ਵਿੱਚ ਪਾ ਦੂੰ ਮੇਥੇ ਤੇ ਮੇਥੀ।
ਦਨ ਅਗਰ ਮੇਥੀ ਮੇਥੀ ਤਾਂ ਦਾਦੀ ਤੂੰ ਭੁੱਲੀ ਨਾ, ਮੇਰੇ ਬਹੁਤ ਜ਼ਿਆਦਾ ਪਸੰਦ ਆ।
ਹਾਂ, ਉਹ ਤਾਂ ਭੁੱਲ ਗਈ। ਹਾਂ, ਹਜੇ ਉਹ ਤੋੜ ਕੇ ਲਿਆ।
ਮੈਨੂੰ ਮੂਲੀਆਂ ਦੇ, ਮੇਥਿਆਂ ਦੇ, ਸਾਰੇ ਜਿਹਦੇ ਵੀ ਪਰੌਂਠੇ ਹੁੰਦੇ ਮੈਨੂੰ ਬੜੇ ਪਸੰਦ ਆ।
ਗਾਂ ਵੇਚਤੀ ਸੀ ਆਹ।
ਹੂੰ ਸਿਮੂ ਕੀ ਕਰੀ ਜਾਂਦੀ ਆ?
ਹਾਂ, ਇਹਨੇ ਤੁਹਾਨੂੰ ਵੇਚਤੀ ਆ ਬਿਆਸੀ ਹਜ਼ਾਰ ਦੀ।
ਉਹਦੀ ਬੱਚੀ ਆ।
ਪਤੰਗ ਕਿੱਦਾਂ ਡਿੱਗਿਆ ਪਿਆ?
ਉਹਦੀ ਬੱਚੀ ਆ ਪਹਿਲੇ ਪਹਿਲੇ ਸੂਏ ਦੀ ਜਿਹੜੀ ਰੱਖੀ ਸੀ ਆਪਣੇ ਕੋਲੋਂ।
ਆ ਸਾਡੇ ਤਾਂ ਡਿੱਗਿਆ ਨੇ ਹੁੰਦੇ ਆ ਵੀ ਬਾਲੇ ਡਿੱਗਦੇ ਆ ਸਾਡੇ।
ਹਾਂ ਪੁੱਤ, ਮੈਂ ਤੇ ਬੂਟ ਸਾਫ਼ ਕਰੀ ਜਾਂਦਾ।
ਬੂਟ ਸਾਫ਼ ਕਰਦੇ ਆ?
ਹੋਰ
ਲਿਬੜ ਪਏ ਸੀ।
ਪੱਠੇ ਵੱਢ ਕੇ ਲਿਆਇਆ ਸੀ ਨਾ, ਤਾਂ ਹੀ ਲਿਬੜ ਗਏ ਸੀਗੇ।
ਅੱਛਾ।
ਇਹਨਾਂ ਦਾ ਆਹੀ ਤਾਂ ਸੌਖ ਆ ਪੁੱਤ, ਐਂ ਲੀਰ ਮਾਰੋ ਤੇ ਉਵੇਂ ਸਾਫ਼ ਹੋ ਜਾਂਦੇ ਆ। ਤਾਂ ਹੀ ਤਾਂ ਜਿਹੜੇ ਕੱਪੜੇ ਵਾਲੇ ਬੂਟ ਆ ਉਹ ਗਿੱਲੇ ਹੋ ਜਾਂਦੇ ਸੀਗੇ।
ਹੂੰ ਹੂੰ
ਹੂੰ ਇਹਨਾਂ ਦਾ ਆਹੀ ਤਾਂ ਸੌਖ।
ਹੂੰ ਹੂੰ ਹਾਂਜੀ।
ਹੂੰ
ਹਾਂ ਜੀ, ਮੂੰਗਫਲੀਆਂ ਖਾ ਹੀ ਜਾਂਦੇ ਅਸੀਂ। ਹਾਂ।
ਮੈਂ ਨਹੀਂ। ਦਾਦੇ ਨੇ ਕੀ ਕਹਿ ਸਕਦੇ ਹਾਂ? ਮੰਮਾ ਜੀ ਇੱਧਰ ਹੀ ਹੋ। ਓਕੇ।
ਹੈਂ?
ਉਹ ਜਿਹੜਾ ਡਿੱਗਿਆ ਸੀ ਉਹਦੇ ਨਾਲ ਡੋਰਾ ਹੀ ਸੀ, ਚੜਾਇਆ ਜਾਂਦਾ ਨਹੀਂਗਾ। ਕਰੀ ਗਏ ਚੜਾਇਆ ਤਾਂ ਜਾਂਦਾ ਨਹੀਂ ਸਿੰਮੂ ਤੇਥੋਂ।
ਮੈਂ ਤਾਂ ਬੀਜੀ ਗਿਆ ਵੀ ਹੁਣ। ਉਹ ਉਹਦੇ ਸਿੱਧਾ ਤੁਰਿਆ ਠੇਕੇ ਨੂੰ।
ਹੁਣ ਪਤੰਗਾਂ ਨਾਲ ਕੌਣ ਖੇਡਦਾ? ਕੁੜੀਆਂ ਤਾਂ ਅੱਜ ਕੱਲ੍ਹ ਖੇਡਦੀਆਂ ਨਹੀਂ।
ਉਧਰਲੀ ਸਾਈਡ ਜਿੱਧਰੋਂ ਬੈਣ ਆਉਂਦੀ ਹੈ।
ਮਮਾ।
ਹੂੰ ਉਹ ਕਿੱਧਰ ਗਈ ਪਤੰਗ ਲੈ ਕੇ?
ਹਮ, ਬਾਹਰ ਵਾਲੀ।
ਗੱਲ ਦਾ ਜਵਾਬ ਤਾਂ ਦੇ ਸਕਦੇ ਹੋ ਫਿਰ ਬੋਲ ਕੇ।
ਮਾਰ ਗਿਆ ਤੁਹਾਨੂੰ ਇਹ ਸੁਣ ਗਿਆ ਨਹੀਂ, ਸੁਣ ਗਿਆ ਨਹੀਂ ਸੀ। ਚੱਲ ਕੋਈ
ਆਏ ਤਾਂ ਬਸ ਇਹਦੇ ਚ ਆਹੀ ਘਾਟ ਆ ਵੀ ਗੱਲ ਦਾ ਜਵਾਬ ਨਹੀਂ ਦੇਣਾ ਮੂਹਰੋਂ।
ਕੱਲਾ ਮੂੰਹ ਨਾਲ ਦਿੰਦੀ ਆ, ਜੀਭ ਨਾਲ ਨਹੀਂ ਦਿੰਦੀ।
ਹਾਂ, ਨਿੱਕੀ ਕਿੱਥੇ ਆ? ਆਵਾਜ਼ ਮਾਰ।
ਨਬੂ ਓਏ
ਫੋਨ ਦੇਖ ਕੇ ਆਂਦੀ ਆ ਨਵੂ, ਫੋਨ ਦੇਖ ਕੇ ਆਂਦੀ ਆ।
ਲਓ ਜੀ, ਕੱਪੜੇ ਵਗੈਰਾ ਧੋ ਤੇ ਹੋ ਗਿਆ ਹਨੇਰਾ। ਚੱਲ ਕੰਮ ਹੈ ਜਿਹੜਾ ਨਿਬੜ ਗਿਆ, ਟੈਨਸ਼ਨ ਫਰੀ ਹੋ ਗਏ। ਤੇ ਜਿਹੜਾ ਮਸ਼ੀਨ ਵਾਲਾ ਪਾਣੀ ਹੁੰਦਾ ਉਹ ਸਾਰਾ ਬਾਹਰ ਹੀ ਕੱਢ ਦਿੰਦੇ ਆ, ਕਿ ਉਹਨੂੰ ਗਿਆ ਭਰਦੇ ਆ ਹਨਾ, ਤੇ ਇਸ ਵੇਲੇ ਨਿਕਲ ਜਾਂਦਾ ਬਾਹਰ।
ਬੇਟੇ ਉਰੇ ਆ ਪੁੱਤ।
ਹੁਣ ਵਧੀਆ ਸਾਫ਼ ਕਰਤੀ ਫਰਸ਼।
ਮੰਮਾ ਜੀ,
ਹਾਂਜੀ, ਕਿਹੜੇ ਵੇਲੇ ਦੀਆਂ ਬਾਜਾਂ ਮਾਰੀ ਜਾਂਦੀਆਂ, ਤੁਹਾਨੂੰ ਪਤਾ ਨੀ ਲੱਗਦਾ?
ਮੈਂ ਹੁਣ ਮੈਂ ਉਹ ਪਾਪੇ ਨੇ ਕੰਮ ਦਿੱਤਾ ਸੀ, ਮੈਂ ਆਈ ਕਹਿੰਦੀ ਸੀ ਵੀ ਹਨਾ, ਅਹ ਜਦੋਂ ਉਹ ਪਾਪੇ ਦੀ ਰੋਟੀ ਫੜਾਉਣ ਜਾਊਂਗੇ ਉਦੋਂ ਅੰਬ ਦਾ ਅਚਾਰ ਦੇ ਦੇ।
ਹਾਂ, ਦੇ ਦਾਂਗੇ।
ਕੱਪ ਆਪਣੇ ਆ ਕੰਮ ਕਰਦਾ।
ਨਹੀਂ,
ਚੱਲ ਆਏ ਕਰ, ਆ ਕੈਂਪਰ ਲੈ ਕੇ ਬੇਬੇ ਕੋਲੇ ਧਰ ਕੈਂਪਰ।
ਉਹ ਚੀਲੀ ਲਾਣਾ।
ਨਾ, ਨਾਲੇ ਬੋਟਲ ਭਰ ਕੇ ਰੱਖ ਅੰਦਰ।
ਆ ਬਾਟੀ ਇੱਥੇ ਕਰ ਧਰੀ ਐ, ਇਹਨੂੰ ਅੰਦਰ ਲੈ ਕੇ ਜਾ, ਰਸੋਈ ਚ ਰੱਖ।
ਮੰਮੀ, ਬਲੂ ਬਲੂ
ਨਾਲੇ ਗਰਮ ਪਾਣੀ ਦੀਆਂ ਬੋਤਲਾਂ ਭਰ ਕੇ ਰੱਖ,
ਆਹੋ, ਦਿੱਤਾ ਗਾ
ਬਲੂ।
ਨਾਲੇ ਆ ਚੌਰੇ ਵਾਲੀ, ਨਾਲੇ ਉਹ ਆਟੇ ਵਾਲੀ।
ਉਹਨੂੰ, ਲਾਜਵਰ ਦਿੱਤਾ, ਚਾਦਰ ਧੋਤੀ ਮੰਜੇ ਦੀ।
ਮੰਮਾ, ਮੈਂ ਪੁੱਛਣਾ ਸੀ, ਤੁਸੀਂ ਮੈਨੂੰ ਪੈਸੇ ਦੇ ਦੋਗੇ?
ਹਾਂ, ਕੀ ਕਰਨੇ ਆ?
ਚਾਰ ਹੀ ਲੈਣਾਗਾ।
ਚਾਟ ਲੈ ਲਈ।
ਹਾਂ,
ਕੀ ਬਣਾਉਣਾ ਗਾ?
ਤੈਨੂੰ ਕਿਹਾ ਟੰਗਣ ਵਾਸਤੇ ਕੁਛ ਬਣਾਉਣਾਗਾ ਕਲਾਸ ਵਿੱਚ।
ਲੈ ਲਈ।
ਸਬਜ਼ੀ ਮੰਮੀ, ਸਬਜ਼ੀ ਦੀ
ਹੂੰ ਡੈਡੀ ਨੂੰ ਕਹਿ ਦੇ।
ਮੈਂ ਬੋਲੀ ਨਹੀਂ।
ਸਬਜ਼ੀ ਤਾਂ ਗਾਜਰਾਂ ਦੀ ਆ। ਸਬਜ਼ੀ ਪੁੱਛਿਆ?
ਹਾਂ ਹਾਂ।
ਸਬਜ਼ੀ ਪੁੱਛਿਆ? ਠੀਕ ਹੈ, ਡੈਡੀ ਤੇ ਮੰਗਾ ਲਈ, ਉਹਨੂੰ ਕਹਿ ਦੇ। ਡੈਡੀ ਨੂੰ ਕਹਿ ਰਹੀ ਹਾਂ ਪੁੱਤ।
ਹਾਂ ਵੀ ਸਮਰੀਤ ਕੌਰ ਚਹਿਲ, ਓਏ ਸਮਰੀਤ, ਤੁਸੀਂ ਟਿਊਸ਼ਨ ਕਿੱਦੇ ਲੱਗਣਾ ਜਾਣ?
ਹੂੰ। ਸਬਨ।
ਫੈਬ ਚ ਲੱਗਣਾ?
ਹੂੰ।
ਹਾਂ, ਇਹ ਵੀ ਸਹੀ ਗੱਲ ਆ, ਜੇ ਦਸ ਦਿਨ ਖੜ ਜਾਓ, ਮਾਰਚ ਚ ਪੇਪਰ ਹੋਣਗੇ ਤੁਹਾਡੇ।
ਹਾਂਜੀ।
ਪੈਪ ਜੀ ਅੜੂਗੀ
ਕਾਹਦੇ ਚੜ ਗਈ?
ਤਾਂ ਹੀ ਨਹੀਂ ਹੁੰਦੀ ਗੀ ਪੈਪ ਜੀ ਇਹ ਇਹ ਤੇ ਤਾਰ ਦੀ ਚੜਾਉਣ ਵਾਲੀ ਹੈਗੀ। ਉਹ ਪੀ ਲੈਂਦੀ ਹੈ।
ਕੀ ਕਹਿੰਦੀ ਆ? ਦੇ ਦੇ ਇਹਨੂੰ, ਦੇ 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 ਨਾ।
ਕੀ ਸੰਤਰਾ ਪੁੱਤ, ਸੰਤਰੇ ਦਾ ਹੀ ਖਾਣਾ। ਚੱਲ ਮੈਂ ਲੇਟੀ ਧਰਿਆ ਵਾਂ ਗਾਈਆਂ ਨੂੰ। ਆਏ ਹਾਏ,
ਹੁਣ ਦਿਨੇ ਧੁੱਪੇ ਪਾ ਲਈ।
ਇੱਕ ਬਾੜੀ ਸੀਗੀ, ਖਾ ਲਈ ਮੈਂ। ਉਹ ਬਾਬੂ ਇੱਕ ਬਾੜੀ ਦੇ ਤੇਰੇ ਕੋਲ ਦੇ, ਪਰ ਇੱਕ ਦੇ ਦੇ ਦੇ। ਆਪਾਂ ਗਾਈਆਂ ਬੰਨਤੀਆਂ।
ਇਹਨਾਂ ਨੂੰ ਵੀ ਥੋੜੀ ਥੋੜੀ ਪਾ ਹੀ ਦਿੰਦੇ ਹੁੰਦੇ ਆ, ਬੱਚੀਆਂ ਨੂੰ ਵੀ, ਨਿੱਕੀਆਂ ਨੂੰ। ਇਹ ਐ ਝਾਕ ਜੀ ਕਰੀ ਜਾਂਦੇ ਆ, ਰਹਿੰਦੀ ਜਾਂਦੇ ਥੋੜੀਆਂ ਜਿਹੀਆਂ। ਸੂਣ ਵਾਲੀਆਂ ਗਾਈਆਂ ਨੂੰ ਵੱਧ ਪਾ ਦਿੰਦੇ।
ਇਹ ਖਾ ਸਕਦੇ ਆ?
ਹਾਂ, ਖਾਣ ਨੂੰ ਤਾਂ ਪੁੱਤਰਾਂ ਨੂੰ ਕੀ ਹੁੰਦਾ, ਲੇਟੀ ਹੈ, ਘਿਓ ਪਾਇਆ ਵਾ ਵਿੱਚ। ਸੂਣ ਵਾਲੀਆਂ ਗਾਈਆਂ ਨੂੰ ਵੱਧ ਪਾ ਦਿੰਦੇ ਹੁੰਦੇ ਆ, ਦੁੱਧ ਵਾਲੀਆਂ ਨੂੰ ਵੀ ਪਾ ਦਿੰਦੇ ਹੁੰਦੇ ਆ।
ਹੂੰ। ਡੈਡੀ ਕੱਲ ਸੰਡੇ ਆ।
ਕਿਉਂਕਿ ਘਿਓ ਦਿੱਤਾ ਸਰਦੀਆਂ ਦੇ ਵਿੱਚ ਚੰਗਾ ਪਸ਼ੂ। ਹਾਂ, ਕੱਲ ਨੂੰ ਸੰਡੇ ਹੈ, ਨਜ਼ਾਰੇ ਲੈਣੇ ਕੱਲ ਨੂੰ, ਸੰਡੇ ਮੰਨਣਾ ਕੱਲ ਨੂੰ।
ਹੂੰ। ਹਾਂਜੀ। ਹੋਮਵਰਕ ਤਾਂ ਸਾਰਾ ਕਰ ਲਿਆ।
ਕਰ ਲਿਆ? ਤਾਂ ਹੀ ਆ ਕੇ ਬੈਠਾ ਸੀ ਹੈਂ।
ਹਾਂਜੀ। ਹੂੰ।
ਆ ਕੇ ਕੰਮ ਤੇ ਜ਼ੋਰ ਹੀ ਦਿੱਤਾ ਕੱਲਾ ਹੈ,
ਹੂੰ।
ਕੰਮ ਨਿਬੇੜ ਲਈਏ।
ਹੂੰ।
ਚਲ ਵਧੀਆ, ਰਿਵੀਜ਼ਨ ਵੀ ਕਰ ਲਿਆ ਕਰੋ।
ਓਕੇ।
ਤੇ ਰਿਵੀਜ਼ਨ ਵੀ ਕਰ ਲੈਂਦੇ ਆ, ਰਿਵੀਜ਼ਨ ਰਿਵੀਜ਼ਨ ਵੀ ਕਰ ਲਿਆ ਕਰੋ ਮੈਂ ਕਿਹਾ।
ਹੈਂ? ਠੀਕ ਹੈ।
ਹੂੰ ਹੂੰ
ਠੀਕ ਹੈ। ਉਹ ਮੈਂ ਈਵੀਐਸ ਰਿਵੀਜ਼ਨ ਨਹੀਂ ਕਰੀ ਜਾਂਦੀ ਸੀ, ਉਹਦਾ ਟੈਸਟ ਸੀ, ਮੈਮ ਨੇ ਕਿਹਾ ਸੀ।
ਅੱਛਾ।
ਹਾਂ। ਦੋਵਾਂ ਜੰਨੀ ਹੋ ਰਹੀ ਆ ਪਹਿਲਾਂ ਆਲੇ ਫੜ ਪਹਿਲਾਂ। ਉਹ ਟੋਲ ਦੇ ਆ ਦ ਦ
ਲਓ ਆਪਾਂ ਇਧਰੋਂ ਹੋ ਗਏ ਫ੍ਰੀ ਤੇ ਹੁਣ ਆਪਾਂ ਹੈ
ਆਪਾਂ ਰੋਟੀ ਤੇ ਮਿਲਦੇ ਰੋਟੀ ਦਾ ਮਿਲਦੇ ਆ ਹੁਣ ਆਪਾਂ।
ਹੁਣ ਆਪਾਂ ਰੋਟੀ ਫੜਾਉਣੇ ਆ।
ਇਹ ਤਾਂ ਪਤਾ ਨਹੀਂ ਲੱਗਦਾ ਕਿ ਢੋਲ ਕਿਹੜਾ ਕੱਪ।
ਕੀ ਲੈਣਾ ਹੈ?
ਇਹ ਢੋਲ ਕਹੀ ਜਾਂਦੀ ਢੋਲ।
ਢੋ, ਬੈੱਡ ਦੀ ਢੋ।
ਇਹ ਢੋਲ ਕਹੀ ਜਾਂਦੀ ਆ।
ਤੁਹਾਨੂੰ ਨਹੀਂ ਸਮਝ ਆਉਂਦੀ ਗੀ।
ਆਪਣੀ ਵਾਲੀ ਕਿ ਸਿੰਮੂ ਵਾਲੀ ਨਾ ਸਿੰਮੂ ਮੰਮਾ ਨੇ ਕਿਹਾ ਆਪਣੀ ਵਾਲੀ।
ਲਓ ਜੀ, ਸੱਤ ਵੱਜ ਗਏ। ਹੁਣ ਅਸੀਂ ਸਾਡੇ ਦੋਨਾਂ ਜਣਿਆਂ ਦੇ ਇੱਧਰੋਂ ਕੰਮ ਹੈ ਜਿਹੜੇ ਨਿਬੜ ਗਏ, ਉਹਨਾਂ ਨੇ ਪਸ਼ੂਆਂ ਦੀ ਜਿਹੜੀ ਸਾਂਭ ਸੰਭਾਲ ਕਰਤੀ ਤੇ ਆਪਾਂ ਇੱਧਰੋਂ ਕਰਤਾ ਕੰਮ ਕੱਪੜਿਆਂ ਦਾ। ਤੇ ਹੁਣ ਬਸ ਲੱਗਦੀ ਹੈ ਮਾਤਾ ਰੋਟੀ, ਫੇਰ ਫੜਾਉਣੇ ਆ ਸਾਰਿਆਂ ਨੂੰ। ਸਬਜ਼ੀ ਗਾਜਰਾਂ ਹਨਾ। ਲਓ ਜੀ, ਟਾਈਮ ਹੋ ਗਿਆ ਅੱਠ ਵੱਜਣ ਵਾਲੇ ਆ। ਅਸੀਂ ਕੰਮ ਕਾਰ ਕਰ ਲਏ। ਇਹ ਕੀ ਹੈ ਦੱਸਿਓ? ਪਤਾ ਹੀ ਸਾਰਿਆਂ ਨੂੰ, ਦੁੱਧ ਚ ਪਾਈ ਸੀ। ਹਾਂਜੀ, ਓਹੋ, ਹੂੰ
ਉਂਗਲੀ ਲੱਡੂ ਖਾਣ ਦਾ ਡੱਬਾ ਨਹੀਂ ਖੋਲਦਾ।
ਗੁੱਸਾ ਨਹੀਂ ਕਰੀਦਾ ਹੁੰਦਾ। ਆ ਫੜੀ ਫੋਨ ਮਾੜਾ ਜਿਹਾ, ਮੇਰੇ ਹੱਥ 'ਚ ਚਹਾਰੇ। ਚੱਲ
ਦੋ ਹੈਲੋ।
ਕਿੱਦੇ ਦੇ ਮਾਮਾ ਲ- ਲੱਡੂ ਦੇ ਕੇ ਗਏ ਨੂੰ ਅੱਜ ਚੰਗੇ ਲੱਗਦੇ ਆ।
ਕਾਰਡ ਨਹੀਂ ਬੇਟੀ, ਇਹ ਡੈਬਿਟ ਕਾਰਡ ਹੈ, ਡੈਬਿਟ ਕਾਰਡ।
ਖਾ ਲਓ, ਖਾ ਲਓ ਕਰਾਂ। ਤੇ ਵਿਹਲੇ ਹੋ ਗਏ ਸੀਗੇ ਕੰਮ ਕਾਰ ਕਰਕੇ, ਅਸੀਂ ਕਿ ਚਲ ਉਧਰ ਪਾਲੇ ਕੋਲੇ ਜਾਂਦੇ ਆ, ਗੱਪਾਂ ਛੱਪਾਂ ਮਾਰੇ ਆਉਣੇ ਆ ਘੰਟਾ। ਤੇ ਜਦੋਂ ਐਂ ਪਤਾ ਹੁੰਦਾ ਵੀ ਕੱਲ੍ਹ ਨੂੰ ਛੁੱਟੀ ਆ ਨਾ, ਚਲੋ ਕੋਈ ਗੱਲ ਨਹੀਂ, ਆਰਾਮਦਾਰੀ ਨਾਲ ਹੀ ਉੱਠਣਾ, ਕੋਈ ਟੈਨਸ਼ਨ ਨਹੀਂ। ਫਿਰ ਐਂ ਹੁੰਦਾ ਚੱਲ ਕਿਹੜਾ ਊਂ ਕਿਹੜਾ ਰੋਜ਼ ਘਰੋਂ ਕਿਸੇ ਪਾਸੇ ਜਾਂਦਾ, ਘਰੋਂ ਸਕੂਲ, ਸਕੂਲ ਤੋਂ ਘਰ। ਤੇ ਹੁਣ ਅਸੀਂ ਕਿਹਾ ਜਾ ਆ ਜਾਓ। ਹੁਣ ਤੁਸੀਂ ਕੀ ਕਰੀ ਜਾਂਦੇ ਹੋ?
ਮੰਮੀ ਨੂੰ ਲਵਾਵਾ ਦੇਣਾ।
ਅੱਛਾ,
ਮੰਮਾ ਦੇਖਿਆ ਮੇਰਾ ਮੂੰਹ ਕਿਹੋ ਜਿਹਾ ਹੋ ਗਿਆ, ਦੇਖ।
ਸਹੀ ਹੋ ਗਿਆ। ਬਿੱਲੀ ਬਣ ਗਈ ਬਾਹਰ ਠੰਡ ਨਾਲ।
ਬਣਾਇਆ ਸਾਨੂੰ ਨੇ ਮਾਮੂ ਨੇ ਮਾੜਾ। ਮੰਮਾ ਇਹਨਾਂ ਨੂੰ ਕਦੇ ਮਾੜਾ ਤਾਂ ਟੇਸਟ ਕਰਾ ਦੇਣਗੇ।
ਹੂੰ
ਮੈਂ ਦੇਖੇ ਕਿੱਦਾਂ ਦੇ ਉਹ ਦੇ ਕੇ ਗਿਆ ਗਾ ਕੁਲਵੰਤ ਆਹ ਲੱਡੂ ਬੇਸਣ ਵਾਲੇ।
ਤੇ ਅੱਜ ਖਾਣ ਦਾ ਟਾਈਮ ਲੱਗਿਆ ਨਾ।
ਹਾਂ,
ਹੂੰ
ਅੱਜ ਕਹਿੰਦੀਆਂ ਕਿ ਟੇਸਟ ਦਿਖਾ ਦੇ।
ਹੂੰ
ਮੈਨੂੰ ਪਤਾ ਹੀ ਨਹੀਂ ਸੀ।
ਕਾਹਨੂੰ ਤੁਹਾਨੂੰ ਪਤਾ ਸੀ?
ਨਹੀਂ, ਸੱਚੀ ਨਹੀਂ ਪਤਾ। ਨਹੀਂ ਨਹੀਂ
ਧੁੰਦ ਆਉਣ ਲੱਗ ਗਈ।
ਤੇ ਹੋਰ ਹੂੰ
ਹੂੰ ਧੁੰਦ ਜੀ ਡਿੱਗਣ ਲੱਗ ਗਈ।
ਕਿੱਧਰ ਦਾ?
ਮੈਨੂੰ ਇੱਧਰ ਪਾਥੀਆਂ ਤੋਂ ਯਾਦ ਆਇਆ ਤੇ ਅਸੀਂ ਐਤਕੀ ਲੋਹੜੀ ਵੇਲੇ ਪਾਥੜੇ ਨਹੀਂ ਪੱਥੇ ਗਏ।
ਹੂੰ
ਹੈਂ, ਯਾਦ ਨਹੀਂ ਆਇਆ ਆਪਣੇ?
ਡੈਡੀ
ਤੇ ਆਪਾਂ ਲੋਹੜੀ ਮਨਾਈ ਕਿਹੜੀ ਐ?
ਨਹੀਂ ਮਨਾਈ ਤੇ ਨਹੀਂ ਲੋਹੜੀ ਤੇ ਊਂ ਫਿਰ ਪਾਥੜੇ ਤਾਂ ਪੱਥਦੇ ਹੁੰਦੇ ਆ।
ਡੈਡੀ ਪਾਣੀ ਆ।
ਅੱਗੇ ਪੜ੍ਹਦੇ ਹੁੰਦੇ ਤੁਸੀਂ?
ਅੱਗੇ ਵੀ ਜਾਣੀ ਕਿ ਆਪਣੇ ਮਾਸੀ ਪੱਥਦੀ ਹੁੰਦੀ ਸੀਗੀ।
ਪਿਛਲੀ ਵਾਰੀ ਮਾਸੀ ਬੱਚ ਕੇ ਗਈ ਸੀ ਨਾ।
ਹੂੰ ਹਨਾ। ਦੀਵਾਲੀ ਵੇਲੇ ਸਾ ਆਹ ਦੀਵਾਲੀ ਵੇਲੇ ਕਹੀ ਨੇ, ਲੋਹੜੀ ਵੇਲੇ ਵੀ ਸੱਤ ਪਾਥੜੇ, ਵੱਡੇ ਵੱਡੇ ਪਾਥੀਆਂ ਜਿਹੜੇ ਕਈਆਂ ਕਈਆਂ ਨੂੰ ਨਹੀਂ ਪਤਾ ਹੋਣਾ, ਸ਼ਹਿਰਾਂ ਵਾਲੀਆਂ ਭੈਣਾਂ ਨੂੰ ਹਨਾ, ਵੀ ਦਵਾ ਲੋਹੜੀ ਵਾਲੇ ਦਿਨ ਖਣੀ ਮਾਘੀ ਵਾਲੇ ਦਿਨ ਤੜਕੇ ਵੀ ਜਿਹੜੇ ਪਾਥੜੇ ਪੱਥਦੇ ਹੁੰਦੇ ਆ, ਵੀ ਉਂਝ ਤਾਂ ਨੋਰਮਲ ਪਾਥੀ ਹੁੰਦੀ, ਉਹ ਵੱਡੇ ਵੱਡੇ ਪਾਥੜੇ ਜਿਹੜੇ ਪੱਥਦੇ ਹੁੰਦੇ ਆ।
ਹੂੰ ਹੂੰ
ਤੇ ਅਸੀਂ ਇਸ ਵਾਰ ਨਹੀਂ ਪੱਥੇ ਹੈ।
ਪਾਥ ਕਹਿੰਦੇ ਹੁੰਦੇ, ਪਾਥ ਵੱਡੇ ਵੱਡੇ ਪਾਥ ਪਾਥ
ਪਾਥ ਕੇ ਪਾਥੜੇ? ਪਾਥ, ਮੈਂ ਤਾਂ ਪਾਥੜੇ ਕਹੀ ਨਹੀਂ। ਚੱਲ ਪਾਲੇ ਨੂੰ ਪੁੱਛਾਂਗੇ, ਪਾਲੇ ਨੂੰ ਪੁੱਛ ਹੂੰ ਪਾਲੇ ਨੂੰ ਪੁੱਛਾਂਗੇ ਪਾਥ ਹੁੰਦੇ ਆ ਕਿ ਪਾਥੜੇ।
ਇੱਕੋ ਗੱਲ ਹੀ ਰੱਖ ਲਾ, ਆਪਾਂ ਤਾਂ ਬਹੁ ਵਚਨ ਹੀ ਕਰਨਾ।
ਪਾਥੜੇ ਹੁੰਦੇ ਆ। ਪੁੱਛਦੇ ਆ ਆਪਾਂ
ਪਾਥ ਹੁੰਦੇ।
ਮੇਰੇ ਵੱਲੋਂ ਪਾਸ ਦੱਸ
ਜਾ ਕੇ ਪਾਲੇ ਨੂੰ ਵੀ ਪਾਲੇ ਨੇ ਪੱਥੇ ਆ।
ਹੂੰ
ਪਾਲੇ ਨੂੰ ਪੁੱਛਾਂਗੇ, ਪਾਲੇ ਨੇ ਪੱਥੇ ਪਾਥੜੇ?
ਹਾਂ,
ਜੇ ਪਾਥਦੀ ਹੋਈ ਤਾਂ ਇਹ ਤਾਂ ਪੱਥਦੀ ਹੋਊਗੀ,
ਮੈਂ ਇਹ ਪਾਤੀ ਪਾਤੀ ਮੈਂ ਤਾਂ ਹੁਣ ਪਾਤੀ ਨਹੀਂ।
ਨਹੀਂ ਡੈਡੀ, ਇਹ ਤਾਂ ਨਹੀਂ ਪਾ
ਕਿਉਂਕਿ ਪਾਥੀਆਂ ਦੀ ਐਤਕੀ ਕੋਈ ਇੰਨੀ ਲੋੜ ਜੀ ਨਹੀਂ ਸੀਗੀ ਤੇ ਪਿਛਲੇ ਸਾਲ ਵਾਲੀਆਂ ਹੀ ਵੱਧ ਪਈਆਂ ਸੀਗੀਆਂ।
ਮੇਰਾ ਟਿੰਡਾ ਮਿੰਡਾ ਕਿੱਥੇ ਬੈਠਾ?
ਕਿੱਥੇ?
ਟਿੰਡੇ ਮਿੰਡੇ ਨੂੰ ਠਾ ਨਾ ਦਿਓ ਤੁਸੀਂ, ਉਹ ਪਰੇ ਬੈਠਾ ਗਾ,
ਇਹਨੂੰ ਕਹਿ ਬੈਠਾ। ਬਾਪੂ ਕਿੱਥੇ? ਬਾਪੂ
ਸੁੱਤਾ ਪਿਆ, ਘਰਾੜੇ ਮਾਰੀ ਜਾਂਦਾ ਬਾਪੂ।
ਬਾਪੂ ਘਰੇ ਨਹੀਂ ਗਿਆ।
ਇੱਧਰ ਤਾਂ ਧੁੰਦ ਜ਼ਿਆਦਾ ਹੀ ਡਿੱਗ ਪਈ।
ਪਾਲੇ, ਮੈਂ ਤੈਨੂੰ ਇੱਕ ਸਵਾਲ ਪੁੱਛਣਾ, ਮਤਲਬ ਗੱਲ ਪੁੱਛਣੀ ਹੈ ਕਿ ਤੂੰ ਦੱਸੀ ਵੀ ਉਹ ਕੀ ਹੁੰਦਾ?
ਉਹ ਜਿੱਦਾਂ ਲੋਹੜੀ ਵੇਲੇ ਉਹ ਬੈਠਦੇ ਹੁੰਦੇ ਆ, ਉਹ ਪਾਠ ਹੁੰਦੇ ਆ ਕਿ ਪਾਠ?
ਬਸ ਕੀ ਹੁੰਦਾ?
ਪਾਠ।
ਪਾਥ ਹੁੰਦੇ ਨੇ। ਹਾਂ, ਇਹ ਆਖੀ ਨੇ ਪਾਥ ਨੇ, ਮੈਂ ਤੈਨੂੰ ਕਿਹਾ ਮੈਂ ਪਾਥ ਹੁੰਦੇ ਆ।
ਪਾਸ ਹੁੰਦੇ ਵੱਡੇ ਪਾਸ।
ਤੁਸੀਂ ਪੱਥੇ ਆ?
ਹਾਂ, ਵੱਡੇ ਪਾਥ ਹੁੰਦੇ ਆ।
ਸਾਡੇ ਤਾਂ ਵਾਧੂ ਪਾਸ ਪੱਥੇ ਵੇ ਆ। ਇਹ ਤਾਂ ਸਾਰਾ ਪੋਹ ਦਾ ਮਹੀਨਾ ਪਾਸ ਹੀ ਪੱਥੀ ਗਏ, ਅੱਡੀਆਂ
ਸਾਡੇ ਤਾਂ
ਅੱਛਾ, ਉੱਥੇ ਹੈ ਨਾ।
ਰਾਣੀ ਹੱਡੀਆਂ ਹੱਡੀਆਂ ਪਾਸ ਹੁੰਦੀ।
ਅਸੀਂ ਪੱਥੇ ਨੀ, ਮੇਰੇ ਹੁਣ ਇੱਥੇ ਪਾਥੀਆਂ ਪੰਗਾਂ ਦੇਖ ਕੇ ਯਾਦ ਆ ਗਈਆਂ।
ਆ ਜਾ।
ਮੈਂ ਕਿਹਾ ਕੁੜੇ ਅਸੀਂ ਐਤਕੀ ਪਾਥੜੇ ਨਹੀਂ ਪੱਥੇ।
ਪੱਥਨੇ ਵੈਸੇ
ਚਾਹੀਦੇ ਹੁੰਦੇ ਵੀ ਪੱਥਦੇ ਹੁੰਦੇ ਆ, ਹੋਰ ਕੀ ਰਿਵਾਜ ਹੀ ਬਣਿਆ ਹੋਇਆ।
ਪੋਹ ਦਾ ਤੇ ਮਾਘ ਦਾ ਗੋਹਾ ਇਕੱਠਾ ਕਰਕੇ ਦੋ ਦਿਨਾਂ ਦਾ ਹੁੰਦਾ।
ਵੀ ਬੱਚੇ ਨਹੀਂ ਉਹਦਾ ਚਾਚੂ ਮਾਰਦੇ ਹੁੰਦੇ ਆ, ਮੇਰੇ ਵੀ ਇਹਦਾ ਡੈਡੀ ਮਾਰਦਾ ਹੁੰਦਾ ਸੀ।
ਹਾਂ, ਤੇ ਅਸੀਂ ਤਾਂ ਪੱਥੇ ਹੀ ਨਹੀਂ ਗਏ। ਸਤਿ ਸ਼੍ਰੀ ਅਕਾਲ ਵੀਰੇ।
ਆਪਾਂ ਇਹਦੇ ਮੁੰਡੇ ਤੇ ਮਾਰਿਆ ਕਰਾਂਗੇ, ਛੋਟਾ ਕਰਾਂਗੇ ਧਰਤੀ ਇਹਦੇ ਮੁੰਡੇ ਤੇ।
ਰਵਾਤੇ ਆ ਸਾਰੀ।
ਕੀ ਹੋ ਗਿਆ?
ਮੈਂ ਕਿਹਾ ਪੁੱਤ ਕੋਈ ਨਹੀਂ ਵੀ ਚਾਚੇ ਮਾਰਦੇ ਹੁੰਦੇ ਆ, ਮੇਰੇ ਵੀ ਚਾਚਾ ਇਹਦਾ ਡੈਡੀ ਮੇਰੇ ਮਾਰਦਾ ਹੁੰਦਾ ਸੀ। ਮੈਂ ਕਿਹਾ ਹੁਣ ਆਪਾਂ ਇਹਦੇ ਮੁੰਡੇ ਦੇ ਮਾਰਿਆ ਕਰਾਂਗੇ,
ਹੂੰ ਹੂੰ
ਆਹੋ, ਇਹ ਤਾਂ ਬੀੜੀ ਪੱਤਾ ਐ ਲੈਂਦੀ ਹੁੰਦੀ।
ਠੀਕ ਹੈ।
ਇਹ ਤਾਂ ਬੀੜੀ ਲਾ ਦਿਆ ਕਰਾਂਗੇ ਆਪਾਂ, ਕੋਈ ਗੱਲ ਨਹੀਂ।
ਹਾਂ,
ਜਿਹੜਾ ਛੱਤੀ ਛੋ- ਜਦ ਛੱਤੀ ਵੱਡਾ ਹੁੰਦਾ, ਤਜਿੰਦਰ ਛੋਟਾ ਹੁੰਦਾ, ਉਹ ਛੱਤੀ ਕੁੱਟਦਾ ਹੁੰਦਾ ਸੀ ਤਜਿੰਦਰ ਨੂੰ।
ਹਾਂ, ਉਹ ਤਾਂ ਇਹ ਕੁੱਟਦਾ ਹੋਣਾ ਤੇਰੇ ਡੈਡੀ ਸੁਖਜਿੰਦਰ ਨੂੰ, ਫਿਰ ਆਪਾਂ ਕੁੱਟਿਆ ਕਰਾਂਗੇ।
ਹਾਂ, ਤੇਰਾ ਦਾਦਾ ਬਥੇਰਾ ਝਿੜਕਦਾ ਰਿਹਾ ਇਹਨਾਂ ਨੂੰ, ਤਜਿੰਦਰ ਹੋਰਿਆਂ ਨੂੰ।
ਹੂੰ ਅਠਾਰਾਂ ਦੀ ਐਂ ਚੱਲਦਾ ਸਿਸਟਮ। ਭਾਂਡੇ ਮਾਂਜਣ ਵਾਲੇ ਪਏ ਤੇਰੇ?
ਨਹੀਂ ਮੰਨਦੇ।
ਮਾਂਜ ਤੇ।
ਬਾਹਰ ਬੰਦ ਕਰ ਦੋ, ਆਪਾਂ ਸੋਚਣਾ ਗਾ।
ਹੂੰ ਹੂੰ ਲਓ ਜੀ, ਧੁੰਦ ਦੇਖੋ ਕਿੰਨੀ ਜ਼ਿਆਦੇ ਆ ਗਈ, ਕੁਛ ਨਹੀਂ ਦਿਖਦਾ ਸੀਗਾ। ਅਸੀਂ ਬਸ ਗੱਲਾਂ ਮਾਰਦੇ ਮਾਰਦੇ ਨੂੰ ਸਾਨੂੰ ਹੋ ਗਏ ਸਵਾ ਨੌ, ਹੁਣ ਘਰੇ ਵੜੇ ਹਾਂ ਅਸੀਂ।
ਹੁਣ ਹੋਇਆ ਤਾਂ।
ਤੇ ਚਲੋ ਹੱਸ ਖੇਡ ਆਏ, ਕੋਈ ਕਬੀਲਦਾਰੀ ਦੀਆਂ ਗੱਲਾਂ ਕਰੇ ਆਏ। ਤੇ ਇਸ ਦੇ ਨਾਲ ਹੀ ਹੁਣ ਆਪਾਂ ਕਰਦੇ ਹਾਂ ਆਪਣੇ ਬਲੌਗ the and. ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਬਲੌਗ ਆ ਜਿਹੜੀ ਤੁਸੀਂ ਇੰਜੋਏ ਕਰ ਸਕੋ। ਮਾਣੋ ਜੀ ਆਨੰਦ ਤੁਸੀਂ ਵੀ ਧੁੰਦ ਦਾ। ਚਲੋ ਲਾ ਦਿਓ ਸਕੂਟਰੀ ਚਾਰਜ ਤੇ, ਮੈਂ ਫੜਾਵਾਂ ਦੁੱਧ। ਪਤਾ ਨਹੀਂ ਮੰਮੀ ਲੈ ਗਈ ਕਿ ਲੈ ਕੇ ਨਹੀਂ ਗਈ ਹਜੇ।